ਕਈ ਵਾਰੀ ਕੀ ਹੁੰਦਾ ਕਿ ਅਸੀਂ ਬਾਜ਼ਾਰ ਦੇ ਵਿੱਚੋਂ ਨਾ ਸ਼ਰਟਾਂ ਕੱਲੀਆਂ ਖਰੀਦ ਕੇ ਲੈ ਕੇ ਆਉਣੇ ਨੇ। ਅੱਜ ਕੱਲ ਸ਼ਰਟਾਂ ਆ ਰਹੀਆਂ ਨੇ, ਉਹਦੇ ਕਢਾਈ ਦੇ ਦੋ ਪੱਲੇ ਬਣਦੇ ਨੇ, ਫਰੰਟ ਤੇ ਵੀ ਕਢਾਈ ਹੁੰਦੀ ਹੈ ਤੇ ਪਿਛਲੇ ਪੱਲੇ ਦੇ ਉੱਤੇ ਵੀ ਕਢਾਈ ਹੁੰਦੀ ਹੈ। ਮੈਂ ਤੁਹਾਨੂੰ ਸੂਟ ਦਿਖਾਉਣੀ ਆ, ਜਿੱਦਾਂ ਇਹ ਵਾਲਾ shirt ਹੈ, ਇਹਦੇ ਫਰੰਟ ਤੇ ਵੀ ਪੱਲੇ ਤੇ ਕਢਾਈ ਸੀ ਤੇ ਇਹਦੇ ਪਿਛਲੇ ਪੱਲੇ ਤੇ ਵੀ ਕਢਾਈ ਸੀਗੀ। ਪਰ ਭੈਣਾਂ ਨੂੰ ਕਈ ਵਾਰੀ ਇਹ ਹੁੰਦਾ ਕਿ ਜਿਹੜੀ ਇਹ ਕਢਾਈ ਆ ਇਹ ਬਾਜੂ ਦੇ ਉੱਪਰ ਚਲੇ ਜਾਵੇ, ਤਾਂ ਫਿਰ ਅਸੀਂ ਜਿਹੜਾ ਪਿਛਲਾ ਪੱਲਾ ਆ ਉਹਨੂੰ ਪਲੇਨ ਰੱਖ ਲੈਂਦੇ ਆ ਤੇ ਇਸ ਤਰੀਕੇ ਨਾਲ ਜਿਹੜੀ ਸਾਰੀ ਕਢਾਈ ਆ ਇਹ ਸਾਰੀ ਆਪਾਂ ਬਾਜੂ ਦੇ ਉੱਪਰ ਕਟਿੰਗ ਕਰਕੇ ਅਟੈਚ ਕਰ ਲੈਂਦੇ ਆ, ਹਨਾ। ਇਹਦੇ ਉੱਪਰ ਆਪਾਂ ਲੈਸ ਵਗੈਰਾ ਲਾ ਲੈਂਦੇ, ਕਿਉਂਕਿ ਮੇਰੇ ਕੋਲ ਦੋ ਸੂਟ ਸੀ, ਦੋਨਾਂ ਸੂਟਾਂ ਦੇ ਵਿੱਚ ਹੀ ਮੈਂ ਇਦਾਂ ਹੀ ਕੀਤਾ ਹੋਇਆ। ਇਸ ਤਰੀਕੇ ਦਾ ਇਹ ਵੀ ਸੂਟ ਹੈ, ਤੁਸੀਂ ਦੇਖ ਸਕਦੇ ਹੋ ਹਨਾ, ਇਹਨਾਂ ਦੋਨਾਂ ਦੇ ਉੱਤੇ ਕੀਤੀ ਹੋਈ ਸੀਗੀ ਕਢਾਈ। ਤੇ ਮੇਰੀ ਇਹੀ ਕੋਸ਼ਿਸ਼ ਸੀਗੀ ਕਿ ਆਪਾਂ ਕਢਾਈ ਜਿਹੜੀ ਪਿਛਲੇ ਤੇ ਅਗਲੇ ਪੱਲੇ ਤੇ ਨਾ ਹੋਵੇ, ਔਡ ਲੱਗਦੀ ਹੈ ਦੋਨਾਂ ਪੱਲਿਆਂ ਤੇ ਜਦੋਂ ਆਪਾਂ ਲੈ ਲੈਂਦੇ ਆ। ਤਾਂ ਜਿਹੜਾ ਫਰੰਟ ਵਾਲਾ ਪੱਲਾ ਸੀ ਉਹਦਾ ਕਢਾਈ ਵਾਲਾ ਰੱਖ ਲਿਆ, ਜਿਹੜਾ ਬੈਕ ਵਾਲਾ ਪੱਲਾ ਸੀਗਾ ਉਹਦੇ ਉੱਪਰ ਆਪਾਂ ਨੇ ਉਹਦਾ ਕੀ ਕੀਤਾ ਕਿ ਉਹਦੇ ਚ ਬਾਹਾਂ ਕੱਢ ਲਈਆਂ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਮੈਂ ਬਾਹਾਂ ਕੱਢੀਆਂ ਹੋਈਆਂ ਨੇ, ਹਨਾ। ਇਹ ਫਰੰਟ ਦੇ ਉੱਪਰ ਕਢਾਈ ਆ ਰਹੀ ਤੇ ਨਾਲ ਉਹਦੇ ਉੱਪਰ ਲੈਸ ਲਾ ਕੇ ਆਪਾਂ ਨੇ ਕਸ਼ਮੀਰੀ ਖੁੱਲੀ ਬਾਂਹ, ਜਿਵੇਂ ਮੇਰੀ ਇਹ ਬਣੀ ਹੋਈ ਹੈ, ਇਸ ਤਰੀਕੇ ਦੇ ਨਾਲ ਜਿਹੜੀ ਖੁੱਲੀ ਬਾਂਹ ਆ ਉਹ ਬਣਾ ਲਈ। ਸੋ ਅੱਜ ਦੀ ਜਿਹੜੀ ਵੀਡੀਓ ਇਸੇ ਕਰਕੇ ਬਣਾਈ ਹੈ ਵੀ ਕਈ ਵਾਰੀ ਆਪਾਂ ਕੋਈ shirt ਖਰੀਦ ਕੇ ਲੈ ਕੇ ਆਉਂਦੇ ਆ, ਅੱਜ ਕੱਲ੍ਹ ਇਹ ਬਹੁਤ ਫੈਸ਼ਨ ਚੱਲ ਰਿਹਾ ਕਿ ਥਾਨ ਆਉਂਦੇ ਨੇ, ਥਾਨ ਦੇ ਵਿੱਚੋਂ ਸ਼ਰਟਾਂ ਕਢਵਾ ਲਈਆਂ ਜਾਂਦੀਆਂ ਨੇ, ਮੈਚਿੰਗ ਸਲਵਾਰਾਂ ਲੈ ਲਈਆਂ ਜਾਂਦੀਆਂ ਨੇ। ਪਰ ਹੁੰਦਾ ਇਹ ਹੈ ਕਿ ਜਿਹੜੀਆਂ shirt ਹੁੰਦੀਆਂ ਨੇ ਉਹਦੇ ਦੋਨੇ ਪੱਲਾਂ ਤੇ ਅੱਗੇ ਪਿੱਛੇ ਜਿਹੜੀ ਆ ਕਢਾਈ ਹੁੰਦੀ ਆ, ਤੇ ਸਾਨੂੰ ਉਹ ਦੋਨਾਂ ਪੱਲਿਆਂ ਤੇ ਕਢਾਈ ਨਹੀਂ ਚਾਹੀਦੀ ਹੁੰਦੀ। ਅਸੀਂ ਚਾਹੁੰਦੇ ਹੁੰਦੇ ਵੀ ਇੱਕ ਹੀ ਪੱਲੇ ਦੇ ਉੱਪਰ ਕਢਾਈ ਹੋਵੇ ਤੇ ਪਿਛਲਾ ਪੱਲਾ ਸਾਡਾ ਜਿਹੜਾ ਉਹ ਪਲੇਨ ਹੋ ਜੇ। ਤਾਂ ਉਹਦੇ ਨਾਲ ਜਿਹੜੀ ਆਪਣੀ ਸਾਈਡ ਹੁੰਦੀ ਆ, ਸਾਈਡ ਤੋਂ ਆਪਾਂ ਬਾਜੂ ਕੱਢ ਲੈਂਦੇ ਆ ਤੇ ਜਿਹੜੀ ਲੰਬੇ ਰੋਕ ਹੁੰਦੀ ਆ ਉਹਦਾ ਪਿਛਲਾ ਪੱਲਾ ਜਿਹੜਾ ਆ ਉਹ ਕੱਢਿਆ ਜਾਂਦਾ ਆ। ਤੇ ਇਹਦੇ ਨਾਲ ਇਹ ਹੋ ਜਾਂਦਾ ਕਿ ਜਿਹੜੀ ਸਾਰੀ ਗ੍ਰੇਸ ਹੈ ਉਹ ਬਾਜੂ ਤੇ ਤੇ shirt ਦੇ ਫਰੰਟ ਤੇ ਰਹਿ ਜਾਂਦੀ ਹੈ, ਪਿਛਲੇ ਪੱਲੇ ਦੀ ਜ਼ਿਆਦਾ ਜਿਹੜੀ ਆਪਾਂ ਨੂੰ ਹਨਾ ਉਹ ਜ਼ਰੂਰਤ ਨਹੀਂ ਹੁੰਦੀ। ਕਿ ਅੱਜ ਦੀ ਜਿਹੜੀ ਇਹ ਵੀਡੀਓ ਇਸੇ ਕਰਕੇ ਬਣਾਈ ਹੈ ਕਿ ਜਿਹੜੇ ਦੋ ਪੱਲਿਆਂ ਦੇ ਉੱਪਰ ਅੱਗੇ ਪਿੱਛੇ ਕਢਾਈ ਹੁੰਦੀ ਆ ਉਹਦੀ ਜਗ੍ਹਾ ਤੇ ਇੱਕ ਆਪਾਂ ਬਾਜੂ ਦੇ ਉੱਪਰ ਲਿਆ ਸਕਦੇ ਆ ਤੇ ਜਿਹੜਾ ਪਿਛਲਾ ਪੱਲਾ ਉਹਨੂੰ ਪਲੇਨ ਬਣਾ ਸਕਦੇ। ਵੈਸੇ ਵੀ ਕਈ ਵਾਰੀ ਆਲ ਓਵਰ ਸੂਟ ਵੀ ਆ ਰਹੇ ਨੇ, ਆਲ ਓਵਰ ਸੂਟ ਦੇ ਵਿੱਚ ਵੀ ਇਦਾਂ ਹੀ ਆ ਰਿਹਾ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਸੂਟ ਆ ਰਹੇ ਨੇ, ਸੂਟਾਂ ਦੇ ਵਿੱਚ ਬਾਜੂ ਦੀ ਕਢਾਈ ਹੁੰਦੀ ਆ, ਪਰ ਉਹਦਾ ਗੋਡਾ ਪਾਇਆ ਜਾ ਸਕਦਾ ਆ, ਉਹਦੇ ਨਾਲ ਜਿਹੜੀ ਸਲਵਾਰ ਦੇ ਫਰੰਟ ਦੇ ਉੱਪਰ ਜਿਹੜੀ ਹੈ ਸਾਡੀ ਹਨਾ ਵੀ ਉਹ ਕਢਾਈ ਆ ਜਾਂਦੀ ਆ, shirt ਤੇ ਵੀ ਕਢਾਈ ਆ ਜਾਂਦੀ ਆ। ਬਾਜੂ ਕਈ ਵਾਰੀ ਅਸੀਂ ਜਿਹੜੀ ਹੁੰਦੀ ਆ ਉਹਨੂੰ ਪਲੇਨ ਬਣਾ ਕੇ ਉਹਦੇ ਉੱਪਰ ਛੋਟੀ ਮੋਟੀ ਜਿਹੜੀ ਆ ਉਹ ਡਿਜ਼ਾਈਨਿੰਗ ਕਰ ਲੈਂਦੇ ਆ। ਸੋ ਅੱਜ ਦੀ ਵੀਡੀਓ ਬਣਾਉਣ ਦਾ ਇਹੀ ਕਾਰਨ ਸੀ ਕਿ ਜੇ ਦੋਵੇਂ ਪੱਲਿਆਂ ਦੇ ਪਿੱਛੇ ਹਨਾ ਅੱਗੇ ਪਿੱਛੇ ਕਢਾਈ ਹੈ ਤਾਂ ਇੱਕ ਪੱਲੇ ਦੇ ਵਿੱਚੋਂ ਅਸੀਂ ਬਾਜੂ ਕੱਢ ਸਕਦੇ ਆ, ਜਿਹੜਾ ਪਿਛਲਾ ਪੱਲਾ ਹੈ ਉਹਨੂੰ ਅਸੀਂ ਪਲੇਨ ਬਣਾ ਸਕਦੇ ਹਾਂ। ਇਹਦੇ ਨਾਲ ਬਹੁਤ ਸੋਹਣਾ ਲੱਗਦਾ ਹੈ। ਇਹ ਇਦਾਂ ਸੀਗੇ, ਇਹਦੇ ਨਾਲ ਮੈਚਿੰਗ ਸਲਵਾਰ ਆ।
ਤੇ ਇਹ ਜਿਹੜੀ shirt ਆ, ਇਹਦੇ ਨਾਲ ਵੀ ਬਲੂ ਕਲਰ ਦੀ ਮੈਚਿੰਗ ਸਲਵਾਰ ਆ। ਸ਼ਰਟਾਂ ਆ ਰਹੀਆਂ ਨੇ, ਸ਼ਰਟਾਂ ਦੇ ਵਿੱਚੋਂ ਜਿਹੜੀਆਂ ਮੈਚਿੰਗ ਸਲਵਾਰਾਂ ਨਾਲ ਅਸੀਂ ਲੈ ਲੈਂਦੇ ਆ। ਤੇ ਜੇਕਰ ਤੁਸੀਂ ਵੀ ਕਿਸੇ ਨੇ ਮੰਗਵਾਉਣੀਆਂ ਹੋਣ ਤਾਂ ਤੁਸੀਂ ਕਾਲ ਕਰ ਸਕਦੇ ਹੋ। WhatsApp ਦਾ ਸਾਡਾ ਨੰਬਰ ਜਿਹੜਾ ਆ ਉਹ ਸ਼ੋਅ ਹੋ ਰਿਹਾ ਡਿਸਕ੍ਰਿਪਸ਼ਨ ਦੇ ਵਿੱਚ, ਕਿਉਂਕਿ ਅਸੀਂ ਕਢਾਈ ਕਰਵਾ ਕੇ ਵੀ ਦਿੰਨੇ ਆ ਸੂਟਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜੀ ਇਸ ਤਰੀਕੇ ਦੀਆਂ ਜਿਹੜੀਆਂ ਸ਼ਰਟਾਂ ਨੇ ਉਹ ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ, ਹਨਾ। ਬਹੁਤ ਸੋਹਣੀ ਕਢਾਈ ਕੀਤੀ ਹੋਈ ਇਹਦੇ ਉੱਪਰ, ਤੁਸੀਂ ਦੇਖ ਰਹੇ ਹੋ। ਬਹੁਤ ਸਾਰੇ ਹੋਰ ਵੀ ਇਹਦੇ ਵਿੱਚ ਕਲਰ ਆ ਜਾਂਦੇ ਨੇ। ਕਈਆਂ ਨੇ ਸ਼ਰਟਾਂ ਮੰਗਵਾਈਆਂ ਵੀ ਨੇ ਤੇ ਮੰਗਵਾ ਕੇ ਸਾਡੇ ਕੋਲ ਉਹਨਾਂ ਨੇ ਸੂਟ ਵੀ ਸਟਿਚ ਕਰਵਾਏ ਹੋਏ ਨੇ।